ਦੇਖੋ, ਮਲਟੀ ਸ਼ੇਡ ਬਰੀਕ ਵਾਲੀ।
ਠੀਕ ਹੈ ਜੀ।
ਇਹ ਪੰਜ ਰੁਪਏ ਮੀਟਰ ਹੈ ਵੀਰੇ।
ਪੰਜ ਮੀਟਰ, ਪੰਜ ਰੁਪਏ ਮੀਟਰ।
ਹਾਂਜੀ, ਪੰਜ ਰੁਪਏ ਮੀਟਰ। ਬਾਕੀ ਆਹ ਲਸਣ ਆ ਦਸ ਰੁਪਏ ਮੀਟਰ ਹੈ।
ਇਹ ਦਸ ਰੁਪਏ ਮੀਟਰ ਹੈ।
ਹਾਂਜੀ ਵੀਰੇ, ਆਪਣਾ ਵੀਰੇ ਸਿੰਪਲ ਸੂਟ ਦਾ ਆਪਾਂ ਢਾਈ ਸੌ ਰੁਪਏ ਲੈਂਦੇ ਆ।
ਢਾਈ ਸੌ ਰੁਪਏ।
ਹਾਂਜੀ ਹਾਂਜੀ ਵੀਰੇ, ਆ ਦੇਖੋ ਆਪਣਾ ਹੁਣ
ਆ ਰਹਿ ਗਿਆ ਵੀਰੇ ਬੱਸ ਅੱਡਾ ਆਪਣਾ, ਤੇ ਬਾਈ ਦੀ ਦੁਕਾਨ ਆ ਜਿਹੜੀ ਇੱਧਰ ਹੈ, ਆ ਚੰਦ ਚਹਿਲ ਵਾਲੀ ਗਲੀ ਹੈ, ਤੇ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਉਹ। ਸਾਰਿਆਂ ਤੁਹਾਡਾ ਆਜ਼ਾਦੀ ਲੋਵਾਂ ਤੇ ਸਵਾਗਤ ਹੈ। ਤੇ ਅੱਜ ਆਪਾਂ ਮਾਨਸਾ ਦੇ ਵਿੱਚ ਭੈਣ ਕੋਲੇ ਆਏ ਹੋਏ ਆ, ਤੇ ਭੈਣ ਦਾ ਕੰਮ ਕੀ ਹੈ, ਲੈਸਾਂ ਦਾ ਵੀ ਹੈ ਤੇ ਨਾਲ ਹੀ ਸਟਿਚਿੰਗ ਸੂਟ ਕਰਦੇ ਆ ਤੇ ਨਾਲ ਹੀ ਕਢਾਈ ਦਾ ਕੰਮ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਭੈਣੇ, ਹੋ ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰ ਜੀ, ਠੀਕ ਹੈ, ਵਧੀਆ।
ਭੈਣੇ, ਲੈਸਾਂ ਦਿਖਾਇਓ ਕੀ ਕੀ ਰੇਟ 'ਚ ਆਪਣੇ ਕੋਲ।
ਆ ਵੀਰੇ ਆਪਣੀ ਲੈਸ ਦੇਖੋ, ਮਲਟੀ ਸ਼ੇਡ ਬਰੀਕ ਵਾਲੀ।
ਠੀਕ ਹੈ ਜੀ।
ਇਹ ਪੰਜ ਰੁਪਏ ਮੀਟਰ ਹੈ ਵੀਰੇ।
ਪੰਜ ਮੀਟਰ, ਪੰਜ ਰੁਪਏ ਮੀਟਰ।
ਹਾਂਜੀ, ਪੰਜ ਰੁਪਏ ਮੀਟਰ। ਬਾਕੀ ਆਹ ਲਸਣ ਆ ਦਸ ਰੁਪਏ ਮੀਟਰ ਹੈ।
ਇਹ ਦਸ ਰੁਪਏ ਮੀਟਰ ਹੈ।
ਹਾਂਜੀ ਵੀਰੇ।
ਠੀਕ ਹੈ ਭੈਣੇ, ਤੇ ਇਹ ਤੋਂ ਇਲਾਵਾ ਭੈਣੇ ਜੀ ਮੰਨ ਕੇ ਚਲੋ ਕਿਸੇ ਨੂੰ ਕੋਈ ਕਲਰ ਦੀ ਦਿੱਕਤ ਆਉਂਦੀ ਹੈ ਵੀ ਕਿਸੇ ਨੂੰ?
ਨਹੀਂ ਨਹੀਂ, ਕਲਰ ਵੀਰੇ ਵੀ ਬਹੁਤ ਆਪਣੇ ਕੋਲ ਆ ਦੇਖੋ, ਮਲਟੀ ਕਲਰ ਹੈ। ਹਾਂਜੀ ਹਾਂਜੀ, ਆ ਦੇਖੋ ਮਲਟੀ ਕਲਰ ਹੈ ਸਾਰੇ, ਪੂਰੀ ਵਧੀਆ ਲੈਸ ਹੈ ਵੀਰੇ ਇਹ ਨੈਕ ਤੇ ਆ।
ਠੀਕ ਹੈ ਜੀ।
ਇੱਕ ਆਪਣੇ ਕੋਲ ਆ ਦੇਖੋ ਫਲਾਵਰਾਂ ਵਾਲੀ।
ਫਲਾਵਰ ਵਾਲੇ।
ਹਾਂਜੀ।
ਠੀਕ ਹੈ।
ਇੱਕ ਆਪਣੇ ਕੋਲ ਆ ਕੱਟ ਵਰਕ ਦੀ ਹੈ ਲੈਸ।
ਕੱਟ ਵਰਕ ਦੀ।
ਹਾਂਜੀ।
ਠੀਕ ਹੈ।
ਇਹ ਨਵੇਂ ਟ੍ਰੈਂਡਿੰਗ ਹਾਂਜੀ ਹਾਂਜੀ।
ਇਹ ਨਵੇਂ ਤੇ ਭੈਣੇ ਜਿਹੜਾ ਮੈਂ ਸਟਿਚਿੰਗ ਦਾ ਲੈਂਦੇ ਆ, ਉਹਦਾ ਆਪਣਾ ਕੀ ਸਮਾਈ ਦਾ ਕੀ ਹੈ ਜੀ ਆਪਣਾ ਰੇਟ?
ਆਪਣਾ ਵੀਰੇ ਸਿੰਪਲ ਸੂਟ ਦਾ ਆਪਾਂ ਢਾਈ ਸੌ ਰੁਪਏ ਲੈਂਦੇ ਆ।
ਢਾਈ ਸੌ ਰੁਪਏ।
ਹਾਂਜੀ ਹਾਂਜੀ ਵੀਰੇ, ਆ ਦੇਖੋ ਆਪਣਾ ਹੁਣ ਆ ਸੀ ਵੀਰੇ ਕਢਾਈ ਤਾਂ ਆਪਣੇ ਇਹ ਵਰਕ ਹੋਇਆ ਹੋਇਆ ਸੂਟ।
ਕਢਾਈ ਦਿਖਾਇਓ ਇੱਕ ਵਾਰੀ। ਇਹ ਵਰਕ ਹੋਇਆ ਹੋਇਆ ਜੀ।
ਹਾਂਜੀ।
ਠੀਕ ਹੈ ਜੀ। ਤੇ ਕਢਾਈ ਆ ਸੂਟ ਤੁਸੀਂ ਆ ਕੱਢਿਆ ਹੋਇਆ ਜੀ?
ਨਹੀਂ ਨਹੀਂ, ਇਹ ਵੀਰੇ ਸਟਿਚ ਕਰਿਆ ਹੋਇਆ।
ਸਟਿਚ ਕੀਤਾ ਹੋਇਆ, ਸੌਰੀ।
ਹਾਂਜੀ ਹਾਂਜੀ, ਇਹ ਸਟਿਚ ਕਰਿਆ ਹੋਇਆ ਹੈਗਾ ਸੂਟ, ਫਰਸੀ ਸਲਵਾਰ।
ਠੀਕ ਹੈ ਜੀ।
ਹਾਂ।
ਬਹੁਤ ਹੀ ਸਾਰਾ ਮਟੀਰੀਅਲ ਮਿਲਦਾ ਹੈ।
ਹਾਂ ਵੀਰੇ, ਟੇਲਰ ਮਟੀਰੀਅਲ ਵੀ ਹੈਗਾ ਆਪਣੇ ਕੋਲ। ਹਾਂਜੀ, ਬੁਕਰਮ ਜਿਵੇਂ ਰੀਲਾਂ ਵਗੈਰਾ ਆਪਣੇ ਕੋਲ ਸਾਰਾ ਕੁਝ ਹੀ ਹੈ, ਬੁਕਰਮ ਵੀ ਹੈਗਾ ਗਾ, ਇਲਾਸਟਿਕ ਵਗੈਰਾ ਵੀ ਹੈਗਾ, ਸਾਰਾ ਕੁਝ ਆਪਣੇ ਕੋਲ। ਹਾਂਜੀ, ਪੇਸਟਿੰਗ ਪੇਪਰ ਜਿਹੜਾ ਭੈਣਾਂ ਨੂੰ ਚਾਹੀਦਾ ਹੁੰਦਾ ਸਟਿਚਿੰਗ ਕਰਨ ਵਾਸਤੇ, ਸਾਰਾ ਕੁਝ ਹੀ ਆਪਣੇ ਕੋਲ। ਆ ਦੇਖੋ, ਆ ਆ ਵੀ ਦਸ ਰੁਪਏ ਮੀਟਰ ਹੀ ਹੈ ਲੈਸ।
ਠੀਕ ਹੈ ਜੀ।
ਹਾਂਜੀ, ਇਹ ਵੀ ਨਵੀਂ, ਇਹ ਮਤਲਬ ਕਿ ਡਾਈ ਹੋ ਕੇ ਵੀ ਲੱਗ ਜਾਂਦੀ ਹੈ ਵੀਰੇ।
ਡਾਈ ਹੋ ਕੇ ਲੱਗੇ।
ਹਾਂਜੀ, ਡਾਈ ਹੋ ਕੇ ਲੱਗਦੀ ਹੈ ਇਹ ਲੈਸ ਜਿਹੜੀ।
ਭੈਣੇ ਤੁਹਾਨੂੰ ਕਿਵੇਂ ਲੱਗੀਆਂ ਲੈਸਾਂ ਇੱਥੇ ਦੇ ਲੈ ਕੇ ਜਾਂਦੇ ਹੋਗੇ?
ਮੈਨੂੰ ਵੀਰੇ ਬਹੁਤ ਵਧੀਆ ਲੱਗਦੀਆਂ ਇਹਨਾਂ ਦੀਆਂ ਲੈਸਾਂ। ਮੈਂ ਹਰ ਇੱਕ ਕਸਟਮਰ ਤੇ, ਮੇਰਾ ਖੁਦ ਦਾ ਵੀ ਬੁਟੀਕ ਹੈਗਾ, ਮੈਂ ਇਹਨਾਂ ਤੋਂ ਹੀ ਲੈਸ ਪਰਚੇਜ਼ ਕਰਦੀ ਹਾਂ। ਇਹਨਾਂ ਦੇ ਰੇਟ ਵੀ ਬਹੁਤ ਜਾਇਜ਼ ਨੇਗੇ ਮਾਰਕੀਟ ਨਾਲੋਂ, ਤੇ ਮਤਲਬ ਕਿ ਇਹਨਾਂ ਦਾ ਨੇਚਰ ਵੀ ਇੰਨਾ ਵਧੀਆ ਕਿ ਹਰ ਇੱਕ ਚੀਜ਼ ਮੈਨੂੰ ਪਸੰਦ।
ਠੀਕ ਹੈ ਜੀ। ਮਾਰਕੀਟ